ਤਿਹੱਤਰ ਸਾਲ ਦੀ ਬਜ਼ੁਰਗ Harjit ਕੌਰ ਨੂੰ ICE ਵੱਲੋਂ ਅਰੈਸਟ ਕਰ ਲਿਆ ਗਿਆ। ਅਮਰੀਕਾ ਵਿੱਚ ਤਾਂ ਅਜਿਹੀ ਹਾਲਾਤ ਬਣੀ ਹੋਈ ਹੈ ਜਿਵੇਂ ਜੰਗ ਚੱਲ ਰਹੀ ਹੋਵੇ। ਇੱਕ ਟ੍ਰੇਨ ਵਿੱਚ ਬਿਨਾਂ ਕਿਸੇ ਗੱਲ ਤੋਂ ਇੱਕ ਯੂਕਰੇਨੀਅਨ ਕੁੜੀ ਨੂੰ ਚਾਕੂ ਮਾਰ ਕੇ ਮਾਰ ਦਿੱਤਾ ਜਾਂਦਾ। ਫਿਰ ਚਾਰਲੀ ਕਰਕ ਦੀ ਅਸੈਸੀਨੇਸ਼ਨ ਤੇ ਇੱਕ ਹੋਰ ਮਾਮਲਾ ਜਿਹਦੇ ਵਿੱਚ ਇੱਕ ਇੰਡੀਅਨ ਬੰਦੇ ਦਾ ਸਿਰ ਧੜ ਤੋਂ ਅਲੱਗ ਕਰਕੇ ਉਹਨੂੰ ਮਾਰ ਦਿੱਤਾ ਜਾਂਦਾ ਹੈ। ਪਰ ਸੋਚੋ, ਇੰਨੇ ਖਤਰਨਾਕ ਕ੍ਰਿਮੀਨਲਾਂ ਨੂੰ ਡਿਪੋਰਟ ਨਹੀਂ ਕੀਤਾ ਜਾ ਰਿਹਾ, ਪਰ ਫੜਿਆ ਕਿਹਨਾਂ ਨੂੰ ਜਾ ਰਿਹਾ? ਤਿਹੱਤਰ ਸਾਲ ਦੀ ਹਰਜੀਤ ਕੌਰ ਵਰਗੇ ਬਜ਼ੁਰਗਾਂ ਨੂੰ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਵੀ ਹੈ ਨਹੀਂਗਾ। ਹਰਜੀਤ ਕੌਰ ਪਿਛਲੇ ਤੀਹ ਸਾਲਾਂ ਤੋਂ ਅਮਰੀਕਾ ਵਿੱਚ ਰਹਿ ਰਹੇ ਸੀ। ਉਹਨਾਂ ਦੀ ਅਸਾਈਲਮ ਦੀ ਅਰਜ਼ੀ ਪਹਿਲਾਂ ਰੱਦ ਹੋ ਚੁੱਕੀ ਸੀ, ਪਰ ਫਿਰ ਵੀ ਉਹ ਪਿਛਲੇ ਤੇਰਾਂ ਸਾਲਾਂ ਤੋਂ ਲਗਾਤਾਰ ICE ਨੂੰ ਹਰੇਕ ਛੇ ਮਹੀਨੇ ਬਾਅਦ ਹਾਜ਼ਰੀ ਲਗਾਉਣ ਜਾਂਦੇ ਸੀ। ਇਸ ਵਾਰ ਜਦੋਂ ਉਹ ICE ਦੇ ਦਫ਼ਤਰ ਗਏ ਤਾਂ ਉਹਨਾਂ ਨੂੰ ਬਿਨਾਂ ਕਿਸੇ ਵਜ੍ਹਾ ਦੱਸੇ ਗ੍ਰਿਫਤਾਰ ਕਰ ਲਿਆ ਗਿਆ। ਹੁਣ ਉਹ ਬੇਕਰਸਫੀਲਡ ਡਿਟੇਨਸ਼ਨ ਸੈਂਟਰ ਵਿੱਚ ਬੰਦ ਨੇ। ਇਸ ਅਰੈਸਟ ਦੇ ਖਿਲਾਫ ਇੱਕ ਵੱਡਾ ਵਿਰੋਧ ਪ੍ਰਦਰਸ਼ਨ ਵੀ ਕੀਤਾ ਗਿਆ, ਜਿੱਥੇ ਨਾ ਸਿਰਫ ਸਾਡੀ ਕਮਿਊਨਿਟੀ ਦੇ ਲੋਕ ਬਲਕਿ ਹੋਰਾਂ ਕਮਿਊਨਿਟੀਆਂ ਦੇ ਲੋਕ ਵੀ ਸ਼ਾਮਲ ਹੋਏ। ਕੋਈ ਵੀ ਆਪਣੇ ਦੇਸ਼ ਸ਼ੌਂਕ ਲਈ ਨਹੀਂ ਛੱਡਦਾ, ਮਜਬੂਰੀਆਂ ਹੀ ਇਨਸਾਨ ਨੂੰ ਪਰਾਏ ਦੇਸ਼ਾਂ ਵਿੱਚ ਲੈ ਕੇ ਜਾਂਦੀਆਂ ਨੇ। ਪਰ ਜੇ ਕਿਸੇ ਬਜ਼ੁਰਗ ਦਾ ਰਹਿਣਾ ਸਹਿਣਾ ਕਿਸੇ ਦੇਸ਼ ਲਈ ਕੋਈ ਸਮੱਸਿਆ ਨਹੀਂ ਬਣਦਾ, ਤੇ ਫਿਰ ਅਜਿਹੇ ਬੇਗੁਨਾਹ ਬੰਦਿਆਂ ਨੂੰ ਕਿਉਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ? ਜੇ ਤੁਸੀਂ ਘਰਾਂ 'ਚ ਬੈਠੇ ਹਜੇ ਵੀ ਨਹੀਂ ਬੋਲ ਰਹੇ, ਚੁੱਪ ਹੋ, ਤਾਂ ਇਹ ਨਾ ਸਮਝੋ ਕਿ ਇਹ ਅੱਗ ਲੋਕਾਂ ਦੇ ਘਰਾਂ ਵਿੱਚ ਲੱਗੀ ਹੋਈ ਹੈ। ਕਦ ਇਹ ਅੱਗ ਤੁਹਾਡੇ ਘਰ ਤੱਕ ਪਹੁੰਚ ਜਾਵੇਗੀ, ਸ਼ਾਇਦ ਕੋਈ ਵੀ ਨਹੀਂ ਜਾਣਦਾ। ਇਸ ਲਈ ਜੇ ਤੁਸੀਂ ਵੀਡੀਓ ਬਣਾਉਣਾ ਜਾਂ ਪੋਸਟ ਕਰਨ 'ਚ ਸਮਰੱਥ ਨਹੀਂ ਹੋ, ਤਾਂ ਘੱਟੋ ਘੱਟ ਸ਼ੇਅਰ ਤਾਂ ਕਰ ਸਕਦੇ ਹੋ।